ਵਲਟੋਹਾ ਦੇ ਨਾਲ ਜਾਰੀ ਵਿਵਾਦ ਤੋਂ ਬਾਅਦ giani harpreet singh ਪਿੱਛੇ ਹਟਦੇ ਦਿਖਾਈ ਦੇ ਰਹੇ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਸਿੱਖ ਰਾਜਨੀਤੀ ਦੇ ਵਿੱਚ 2 ਦਸੰਬਰ ਦੇ ਫੈਸਲੇ ਤੋਂ ਬਾਅਦ ਜੋ ਕੁਝ ਹੁਕਮਨਾਮਾ ਜਾਰੀ ਕੀਤਾ ਗਿਆ ਸੀ, ਉਸ ਨੂੰ ਲੈ ਕੇ ਉਸ ਤੋਂ ਬਾਅਦ ਜਿਸ ਤਰ੍ਹਾਂ ਇੱਕ ਦੂਜੇ ਦੇ ਉੱਤੇ akali dal ਦੇ ਲੀਡਰਾਂ ਦੇ ਵੱਲੋਂ ਜਾਂ ਫਿਰ giani harpreet singh ਹੋਰਾਂ ਦੇ ਵੱਲੋਂ ਜਿਸ ਤਰ੍ਹਾਂ ਇੱਕ ਦੂਜੇ ਦੇ ਉੱਤੇ ਚਿੱਕੜ ਸੁੱਟਣ ਦੀ ਲੜਾਈ ਜਿਹੜੀ ਸੀ ਉਹ ਸ਼ੁਰੂ ਕੀਤੀ ਗਈ ਸੀ, ਉਸ ਤੋਂ ਪਿੱਛੇ ਹਟਦੇ ਦਿਖਾਈ ਦੇ ਰਹੇ ਨੇ giani harpreet singh. ਤੁਹਾਨੂੰ ਦੱਸ ਦਈਏ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹਿੰਦਿਆਂ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਨਾਲ ਹੋਏ ਵਿਵਾਦ ਦੇ ਵਿੱਚ ਜਿੱਥੇ giani harpreet singh ਨੂੰ ਦੋਹਾਂ ਅਹੁਦਿਆਂ ਤੋਂ ਹੱਥ ਧੋਣੇ ਪਏ ਨੇ, ਉੱਥੇ ਹੀ ਹੁਣ ਵਿਵਾਦ ਵਿਅਕਤੀਗਤ ਤੌਰ 'ਤੇ ਕੀਤੀ ਜਾ ਰਹੀ ਕਿਰਦਾਰਕੁਸ਼ੀ ਦੇ ਇਲਜ਼ਾਮਾਂ ਤੋਂ ਬਾਅਦ giani harpreet singh ਨੇ ਕਿਹਾ ਕਿ ਮੈਂ ਹੀ ਚੁੱਪ ਕਰਕੇ ਸਿਆਣਾ ਬਣ ਜਾਂਦਾ ਹਾਂ। ਅੰਮ੍ਰਿਤਸਰ ਦੇ ਵਿਖੇ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਅਤੇ All India Sikh Student Federation ਦੇ ਵੱਲੋਂ ਭਾਈ ਪਰਮਜੀਤ ਸਿੰਘ ਖਾਲਸਾ ਦੀ ਯਾਦ ਦੇ ਵਿੱਚ ਆਰੰਭ ਕੀਤੀ ਗਈ ਵਿਚਾਰਾਂ ਦੀ ਸਾਂਝ ਦੀ ਲੜੀ ਤਹਿਤ ਤੀਸਰੀ ਵਿਚਾਰ ਦੇ ਵਿੱਚ ਭਾਗ ਲੈਣ ਲਈ giani harpreet singh ਪਹੁੰਚੇ ਸਨ, ਜਿੱਥੇ ਵਿਰਸਾ ਸਿੰਘ ਵਲਟੋਹਾ ਨੇ ਆਪਣਾ ਸਿਆਸੀ ਭਵਿੱਖ ਦਾਅ 'ਤੇ ਲਗਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ 10 ਸਾਲ ਦੇ ਲਈ akali dal ਦੇ ਵਿੱਚ ਸ਼ਾਮਲ ਨਾ ਹੋ ਸਕਣ ਦੀ ਰੋਕ ਲਗਵਾ ਲਈ ਹੈ ਅਤੇ giani harpreet singh ਨੇ ਤਖਤ ਸਾਹਿਬਾਨ ਦੀਆਂ ਜਥੇਦਾਰੀਆਂ ਦੇ ਨਾਲ ਨਾਲ ਨੌਕਰੀ ਵੀ ਗਵਾ ਲਈ ਹੈ। giani harpreet singh ਸੰਬੰਧੀ ਵਲਟੋਹਾ ਵੱਲੋਂ ਇਲਜ਼ਾਮਾਂ ਦੇ ਖੁਲਾਸੇ ਤੋਂ ਬਾਅਦ ਕੀਤੇ ਸਵਾਲਾਂ ਦੇ ਜਵਾਬ ਦੇ ਵਿੱਚ giani harpreet singh ਨੇ ਕਿਹਾ ਕਿ ਇਹ ਹੁਣ ਚਿੱਕੜ ਵਿੱਚ ਵੜ ਕੇ ਚਿੱਕੜ ਸੁੱਟਣ ਲੱਗ ਪਏ ਨੇ, ਮੈਂ ਇਹਨਾਂ ਵਾਂਗ ਗੰਦ ਦੇ ਵਿੱਚ ਨਹੀਂ ਵੜ ਸਕਦਾ, ਇਸ ਲਈ ਜੇਕਰ ਇਹ ਨਹੀਂ ਹਟਦੇ ਤਾਂ ਮੈਂ ਹੀ ਸਿਆਣਾ ਬਣ ਜਾਂਦਾ ਹਾਂ, ਮੈਂ ਚਿੱਕੜ ਸੁੱਟਣ ਦੀ ਲੜਾਈ ਨਹੀਂ ਲੜ ਸਕਦਾ। ਉਹਨਾਂ ਨੇ ਕਿਹਾ ਕਿ ਉਹ ਹੁਣ ਪ੍ਰਚਾਰ ਵੱਲ ਧਿਆਨ ਦਿੰਦੇ ਹੋਏ ਪਿੰਡ-ਪਿੰਡ ਤੱਕ ਜਾਣਗੇ ਅਤੇ ਨੌਜਵਾਨਾਂ ਨੂੰ ਨਾਲ ਲੈਣਗੇ। ਉਹਨਾਂ ਨੇ ਕਿਹਾ ਕਿ 2 ਦਸੰਬਰ ਨੂੰ ਹੋਏ ਹੁਕਮਨਾਮੇ ਨੂੰ ਹਰ ਹਾਲਤ ਦੇ ਵਿੱਚ ਲਾਗੂ ਕਰਵਾਉਣਗੇ। ਇਸ ਸਮੇਂ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਦੇ ਪ੍ਰਧਾਨ ਭਾਈ ਮੇਜਰ ਸਿੰਘ ਨੇ ਵੀ ਗੁਰੂ ਸਾਹਿਬਾਨ ਦੇ ਅਮੀਰ ਫਲਸਫੇ, ਗੁਰਮਤਿ ਸਿਧਾਂਤ, ਖਾਲਸਾ ਦੇ ਹੀ ਪਰੰਪਰਾਵਾਂ, ਸ਼ਹੀਦ ਪੁਰਖਿਆਂ ਦਾ ਸਹੀ ਜਿਹੜਾ ਇਤਿਹਾਸ ਹੈ, ਮਾਂ ਬੋਲੀ ਸਾਊਥ ਜਿਹੜੀ ਸਿੱਖ ਸੱਭਿਆਚਾਰ, ਸਿੱਖ ਗੁਜਰਾਤ ਨੂੰ ਜਿਉਂਦਿਆਂ ਰੱਖਣਾ ਅਤੇ ਪੰਥ ਦੀ ਚੜ੍ਹਦੀ ਕਲਾ ਅਤੇ ਸਿੱਖੀ ਦੇ ਬੋਲ ਬਾਲੇ ਦੇ ਸੰਕਲਪ ਨੂੰ ਪੂਰਾ ਕਰਨਾ ਫੈਡਰੇਸ਼ਨ ਦਾ ਮੁੱਖ ਮੰਤਵ ਹੈ। ਹੁਣ ਤੁਹਾਨੂੰ ਦੱਸ ਦਈਏ ਕਿ ਇਸ ਲੜਾਈ ਦੇ ਵਿੱਚ ਜਿੱਥੇ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦਾ ਜੋ ਸਮੀਕਰਨ ਬਣਦੇ ਜਾ ਰਹੇ ਸਨ, ਉਸ ਨੂੰ ਲੈ ਕੇ ਹੁਣ ਜਿਸ ਤਰ੍ਹਾਂ giani harpreet singh ਨੇ ਪਿੱਛੇ ਹੁੰਦਿਆਂ ਜਿਹੜੇ ਆਪਣਾ ਜਿਹੜਾ ਜਵਾਬ ਦਿੱਤਾ ਹੈ ਕਿ ਜਿਸ ਤਰ੍ਹਾਂ ਇੱਕ ਦੂਜੇ ਦੇ ਉੱਤੇ ਚਿੱਕੜ ਸੁੱਟਿਆ ਜਾ ਰਿਹਾ, ਕਿਉਂਕਿ ਵਿਰੋਧੀ ਨੇ ਜਿਹੜੇ ਸਿੱਖ ਵਿਰੋਧੀ ਨੇ ਉਹ ਤਾੜੀਆਂ ਮਾਰ-ਮਾਰ ਹੱਸ ਰਹੇ ਨੇ ਕਿ ਸਿੱਖ ਆਪਸ ਦੇ ਵਿੱਚੋਂ ਜੁੰਡੋ ਜੁੰਡੀ ਹੋਏ ਵੇ ਨੇ। ਪਰ ਹੁਣ ਕੀ ਹੁਣ giani harpreet singh ਦੀ ਸਿਆਣਪ ਹੈ ਪਿੱਛੇ ਹਟਣਾ, ਜਾਂ ਫਿਰ giani harpreet singh ਉਹਨਾਂ ਗੱਲਾਂ ਦਾ ਜਵਾਬ ਹੀ ਨਹੀਂ ਦੇ ਸਕਦੇ। ਹੁਣ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਸਾਰਾ ਵਿਉਂਤਬੰਦੀ ਬਣਾਈ ਗਈ ਹੈ ਜਾਂ ਫਿਰ ਜੋ ਕੁਝ ਚੱਲ ਰਿਹਾ ਸਿੱਖ ਸਿਆਸਤ ਦੇ ਵਿੱਚ, ਉਸ ਤੋਂ ਬਾਅਦ ਜਿਸ ਤਰ੍ਹਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਜਿਹੜਾ ਅਸਤੀਫਾ ਪ੍ਰਵਾਨ ਹੋਣਾ ਵੀ ਕਹਿੰਦੇ ਲਗਭਗ ਤੈਅ ਹੋ ਚੁੱਕਿਆ ਹੈ।
ਜਿਸ ਤਰ੍ਹਾਂ 17 ਫਰਵਰੀ ਨੂੰ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਆਪਣਾ ਅਸਤੀਫਾ ਦੇ ਦਿੱਤਾ ਗਿਆ ਸੀ, ਅੰਤਰਿਮ ਕਮੇਟੀ ਨੇ 21 ਫਰਵਰੀ ਨੂੰ ਜਿਹੜੀ ਇਕੱਤਰਤਾ ਕਰਕੇ ਅਸਤੀਫਾ ਨਾ ਪ੍ਰਵਾਨ ਕਰਦਿਆਂ ਧਾਮੀ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਲੱਗਦਾ ਨਹੀਂ ਹੁਣ ਹਰਜਿੰਦਰ ਸਿੰਘ ਧਾਮੀ ਆਪਣਾ ਅਸਤੀਫਾ ਵਾਪਸ ਲੈਣਗੇ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਭਾਵੇਂ ਗਿਆਨੀ ਰਘਬੀਰ ਸਿੰਘ ਹੋਣ, giani harpreet singh ਹੋਣ, ਗਿਆਨੀ ਰਣਜੀਤ ਸਿੰਘ ਗੋਹਰ ਹੋਣ, ਅਕਾਲੀ ਆਗੂ ਹੋਣ, ਸਿਆਸੀ ਅਤੇ ਧਾਰਮਿਕ ਆਗੂ ਹੋਣ, ਜਿਨ੍ਹਾਂ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮੁੜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀਆਂ ਸੇਵਾਵਾਂ ਨਿਭਾਉਣ ਲਈ ਬੇਨਤੀ ਕੀਤੀ ਹੈ, ਜੋ ਸਿਲਸਿਲਾ ਲਗਾਤਾਰ ਜਾਰੀ ਹੈ। ਪਰ ਬਿਕਰਮ ਸਿੰਘ ਮਜੀਠੀਆ ਵੀ ਬੀਤੇ ਦਿਨ ਉਹਨਾਂ ਦੇ ਕੋਲ ਪਹੁੰਚੇ ਸਨ, ਪਰ ਉਹਨਾਂ ਦੇ ਨਾਲ ਵੀ ਉਹਨਾਂ ਦੀ ਜਿਹੜੀ ਗੱਲ ਕਹਿੰਦੇ ਸਿਰੇ ਨਹੀਂ ਚੜ੍ਹ ਸਕੀ, ਪਰ ਉਹਨਾਂ ਨੇ ਮਨ ਬਣਾ ਲਿਆ ਕਿ ਹੁਣ ਪਿੱਛੇ ਹਟ ਜਾਣਗੇ SGPC ਦੀ ਪ੍ਰਧਾਨਗੀ ਤੋਂ। ਪਰ ਜਿਸ ਤਰ੍ਹਾਂ ਦੇ ਹਾਲਾਤ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਾਂ ਫਿਰ ਅਕਾਲ ਤਖਤ ਦੇ ਵਿਚਕਾਰ ਬਣੇ ਹੋਏ ਨੇ, ਜਿਹੜੀ ਲੜਾਈ ਸੀ akali dal ਦੀ ਲੀਡਰਸ਼ਿਪ ਦੀ ਲੜਾਈ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੇ SGPC ਦੇ ਵਿਚਕਾਰ ਪਹੁੰਚ ਗਈ ਹੈ। ਇਸ ਨੂੰ ਲੈ ਕੇ ਹੁਣ ਜਿਹੜਾ ਸਿੱਖ ਚਿੰਤਕ ਹੈ ਜਾਂ ਫਿਰ ਸਿੱਖ ਜਿਹੜੀ ਸੰਗਤ ਹੈ, ਉਹ ਇਸ ਦੇ ਲਈ ਦੁਵਿਧਾ ਦੇ ਵਿੱਚ ਹੈ ਕਿ ਆਖਰਕਾਰ ਇਸ ਲੜਾਈ ਦਾ ਸਿੱਖ ਪੰਥ ਨੂੰ ਕੀ ਫਾਇਦਾ ਹੋਵੇਗਾ। ਕੀ ਇਹ ਲੜਾਈ ਨਿੱਜੀ ਹਿੱਤਾਂ ਦੇ ਲਈ ਲੜੀ ਜਾ ਰਹੀ ਹੈ ਜਿਸ ਦਾ ਵਿੱਚ ਕੌਮ ਦਾ ਨੁਕਸਾਨ ਹੋ ਰਿਹਾ ਹੈ? ਜਿਹੜੀ ਵਿਸ਼ਵ ਪੱਧਰ ਦੇ ਉੱਤੇ ਬੈਠੇ ਸਿੱਖ ਨੇ ਜਾਂ ਫਿਰ ਗੈਰ ਸਿੱਖ ਨੇ, ਉਹਨਾਂ ਦੇ ਲਈ ਇਹ ਲੜਾਈ ਉਹ ਕਿਵੇਂ ਦੇਖ ਰਹੇ ਨੇ ਇਸ ਨੂੰ, ਜੁੰਡਾ ਜੁੰਡੀ ਹੁੰਦੀ ਸਿੱਖਾਂ ਨੂੰ, ਕੀ ਕਾਰਨ ਕੀ ਨੇ? ਹੁਣ ਜਿਸ ਤਰ੍ਹਾਂ giani harpreet singh ਹੋਰਾਂ ਦੇ ਵੱਲੋਂ ਪਿੱਛੇ ਹਟਿਆ ਗਿਆ, ਦੂਜੇ ਪਾਸੇ 7 ਮੈਂਬਰੀ ਕਮੇਟੀ ਸੀ, ਉਸ ਦੇ ਵਿੱਚ 2 ਮੈਂਬਰਾਂ ਦੇ ਵੱਲੋਂ ਅਸਤੀਫੇ ਦੇਣ ਤੋਂ ਬਾਅਦ 5 ਮੈਂਬਰੀ ਕਮੇਟੀ ਰਹਿ ਗਈ ਹੈ। 5 ਮੈਂਬਰੀ ਕਮੇਟੀ ਜਿਹੜੀ ਹੁਣ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਜਾਂ ਫਿਰ ਉਸ ਦੇ ਉੱਤੇ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਆਖਰਕਾਰ ਉਹ ਕਦੋਂ ਫੈਸਲਾ ਲੈਂਦੇ ਨੇ, ਕਿਉਂਕਿ ਹੁਣ ਜਿਹੜੀ ਸ਼੍ਰੋਮਣੀ akali dal ਦੀ ਜਿਹੜੀ ਭਰਤੀ ਸੀ, ਭਰਤੀ ਨੂੰ ਲੈ ਕੇ ਵੀ ਚਰਨਜੀਤ ਸਿੰਘ ਬਰਾੜ ਦੇ ਵੱਲੋਂ ਵੱਡੇ ਸਵਾਲ ਖੜ੍ਹੇ ਕੀਤੇ ਗਏ ਨੇ। ਹੁਣ 1 ਮਾਰਚ ਨੂੰ ਸ਼੍ਰੋਮਣੀ akali dal ਦਾ ਨਵੇਂ ਪ੍ਰਧਾਨ ਦੀ ਵੀ ਚੋਣ ਹੋਣੀ ਹੈ, ਜਿਹੜੀ ਸ਼੍ਰੋਮਣੀ akali dal ਬਾਦਲ ਦੇ ਵੱਲੋਂ ਐਲਾਨ ਪਹਿਲਾਂ ਹੀ ਕੀਤਾ ਗਿਆ ਸੀ। ਹੁਣ ਇਸ ਦੇ ਸਾਰੇ ਚੱਲਦੇ ਆ ਕਿ ਉਸ ਤੋਂ ਪਹਿਲਾਂ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਕੋਈ ਵੱਡਾ ਫੈਸਲਾ ਆਉਂਦਾ ਜਾਂ ਫਿਰ ਇਸੇ ਤਰ੍ਹਾਂ ਉਸ ਨੂੰ ਟਾਲ ਮੋਲ ਕਰਕੇ 1 ਮਾਰਚ ਤੱਕ ਖਿੱਚ ਕੇ ਲੈ ਗਏ। ਜਿਸ ਤਰ੍ਹਾਂ ਜੋ ਭਰਤੀ ਚੱਲ ਰਹੀ ਸੀ, ਨਾ ਉਹ ਰੋਕੀ ਗਈ, ਨਾ ਕੋਈ ਬਿਆਨ ਦਿੱਤਾ ਗਿਆ, ਮੀਡੀਆ ਦੇ ਵਿੱਚ ਬਿਆਨ ਦੇਣ ਤੋਂ ਇਲਾਵਾ ਹੋਰ ਇਸ ਦੇ ਉੱਤੇ ਕੁਝ ਨਹੀਂ ਕੀਤਾ ਗਿਆ। ਹੁਣ ਗਿਆਨੀ ਰਘਬੀਰ ਸਿੰਘ ਕੀ ਅਸਤੀਫਾ ਦੇ ਕੇ ਲਾਂਭੇ ਹੋਣਗੇ? ਕਿ ਗਿਆਨੀ ਰਘਬੀਰ ਸਿੰਘ ਦੇ ਉੱਤੇ ਕੋਈ ਸਿਆਸੀ ਦਬਾਅ ਹੈ? ਗਿਆਨੀ ਰਘਬੀਰ ਸਿੰਘ ਚੁੱਪ ਕਿਉਂ ਹੈ ਹਾਲੇ ਤੱਕ? ਕਿਉਂ ਨਹੀਂ ਉਹ ਇਸ ਮਸਲੇ ਨੂੰ ਲੈ ਕੇ ਜਿਹੜਾ ਆਪਣਾ ਧਿਆਨ ਜਾਂ ਫਿਰ ਕਹਿ ਲਈਏ ਜੇ ਸਿੱਖ ਕੌਮ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਉਹਦੇ ਉੱਤੇ ਫੈਸਲਾ ਕਿਉਂ ਨਹੀਂ ਲੈ ਰਹੇ? ਜਾਂ ਤਾਂ ਇੱਕ ਪਾਸੇ ਕਰ ਦੇਣ ਕਿ ਜਿਹੜੀ akali dal ਦੇ ਵੱਲੋਂ ਭਰਤੀ ਕੀਤੀ ਗਈ ਇਹ ਸਹੀ ਹੈ ਵੀ ਇਸ ਨੂੰ ਮੰਨ ਲਿਆ ਜਾਵੇ, ਜਾਂ ਫਿਰ ਉਸ ਨੂੰ ਖਾਰਜ ਕਰ ਦਿੱਤਾ ਜਾਵੇ। ਹੁਣ ਦੁਵਿਧਾ ਦੇ ਵਿੱਚ ਜਿਹੜੀ ਸਿੱਖ ਸੰਗਤ ਫਸੀ ਹੋਈ ਹੈ ਜਾਂ ਫਿਰ ਕੀ ਕੁਝ ਚੱਲ ਰਿਹਾ, ਇਹਦੇ ਉੱਤੇ ਜਲਦ ਕੋਈ ਨਾ ਕੋਈ ਫੈਸਲਾ ਲੋਕ ਵੀ, ਸਿੱਖ ਵੀ, ਵੋਟਰ ਵੀ ਉਡੀਕ ਰਹੇ ਨੇ ਕਿ ਆਖਰਕਾਰ ਹੁਣ akali dal ਦਾ ਭਵਿੱਖ ਕੀ ਹੋਵੇਗਾ ਪੰਜਾਬ ਦੇ ਵਿੱਚ, ਹੁਣ ਉਹਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਕੀ ਭੂਮਿਕਾ ਹੋਵੇਗੀ। ਇਹ ਵੀ ਇੱਕ ਵੱਡੀ ਚਰਚਾ ਦਾ ਵਿਸ਼ਾ ਹੈ ਕਿ ਜੇਕਰ akali dal ਬਾਦਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਲਟ ਚੱਲਦਾ ਹੈ, ਕਿ ਇਸ ਦਾ ਨੁਕਸਾਨ ਪੰਜਾਬ ਦੀ ਸਿਆਸਤ ਦੇ ਵਿੱਚ ਉਹਨਾਂ ਨੂੰ ਹੋਵੇਗਾ ਜਾਂ ਫਿਰ ਲਾਭ ਹੋਵੇਗਾ? ਇਹ ਦੋ ਵਿਸ਼ੇ ਨੇ। ਪਰ ਦੂਜੇ ਪਾਸੇ ਜਿਸ ਤਰ੍ਹਾਂ ਦੂਜੀ ਜਿਹੜੀ ਧਿਰ ਹੈ, ਜਿਹੜੀ ਬਾਦਲ ਵਿਰੋਧੀ ਧਿਰ ਹੈ, ਉਹ ਉਹਨਾਂ ਦੇ ਵੱਲੋਂ ਲਗਾਤਾਰ ਇਸ ਦੇ ਉੱਤੇ ਨਿਸ਼ਾਨੇ ਸਾਧੇ ਜਾ ਰਹੇ ਨੇ ਕਿ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਮੰਚ ਦੇ ਉੱਤੇ ਤਿਆਰ ਕਰਕੇ ਪੰਜਾਬ ਦੇ ਪਿੰਡਾਂ ਪਿੰਡਾਂ ਤੱਕ ਪਹੁੰਚ ਕਰਨਗੇ। ਜਿਸ ਤਰ੍ਹਾਂ ਗਿਆਨੀ ਰਘਬੀਰ ਸਿੰਘ, ਜਿਸ ਤਰ੍ਹਾਂ ਮਾਫ਼ ਕਰਨਾ, giani harpreet singh ਹੋਰਾਂ ਦਾ ਬਿਆਨ ਹੈ ਕਿ ਅਸੀਂ ਪਿੰਡਾਂ ਪਿੰਡਾਂ ਦੇ ਤੱਕ ਪਹੁੰਚਾਂਗੇ, ਨੌਜਵਾਨਾਂ ਨੂੰ ਨਾਲ ਜੋੜਾਂਗੇ, ਕਿਉਂਕਿ ਪੰਜਾਬ ਦੀ ਰਾਜਨੀਤੀ ਨੌਜਵਾਨਾਂ ਨੂੰ, ਯੂਥ ਨੂੰ ਨਾਲ ਲੈਣ ਤੋਂ ਬਿਨਾਂ ਕੁਝ ਨਹੀਂ ਹੋ ਸਕਦੀ, ਕਿਉਂਕਿ ਨੌਜਵਾਨ ਦੇ ਹੱਥਾਂ ਦੇ ਵਿੱਚ ਜਿਹੜੀ ਵੋਟ ਹੁੰਦੀ ਹੈ, ਜਿਹੜੀ ਪਰਿਵਾਰ ਦੀ ਵੋਟ ਹੁੰਦੀ ਹੈ, ਉਹ ਕਈ ਵੋਟਾਂ ਹੱਥ ਦੇ ਵਿੱਚ ਹੁੰਦੀਆਂ ਨੇ। ਇਸ ਨੂੰ ਲੈ ਕੇ ਕਿਤੇ ਨਾ ਕਿਤੇ ਜਿਸ ਤਰ੍ਹਾਂ ਹੁਣ ਜਿਹੜੀ ਸਿਆਸਤੀ ਰਾਜਨੀਤੀ ਜਾਂ ਫਿਰ ਕਹਿ ਲਈਏ ਪੰਜਾਬ ਦੇ ਵਿੱਚ ਸਿੱਖ ਰਾਜਨੀਤੀ ਕਰਵਟ ਲੈ ਰਹੀ ਹੈ, ਮੋੜ ਲੈ ਰਹੀ ਹੈ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਇਹ ਕਿਹੜੇ ਪਾਸੇ ਨੂੰ ਤੁਰਦੀ ਹੈ, ਕਿ ਕੁਝ ਇਹਦੇ ਵਿੱਚ ਹੋਰ ਫੈਸਲੇ ਹੁੰਦੇ ਨੇ, ਕਿ ਗਿਆਨੀ ਰਘਬੀਰ ਸਿੰਘ ਹੁਣ ਆਪਣਾ ਜਿਹੜਾ ਸਖਤ ਫੈਸਲਾ ਸੁਣਾਉਣਗੇ, ਕੀ ਕੁਝ ਹੋਵੇਗਾ, ਇਹਦੇ ਉੱਤੇ ਸਭ ਦੀ ਨਜ਼ਰ ਟਿਕੀਆਂ ਹੋਈਆਂ ਨੇ। ਤੁਹਾਨੂੰ ਇੱਥੇ ਇੱਕ ਗੱਲ ਹੋਰ ਦੱਸ ਦਈਏ ਕਿ 28 ਜਿਹੜੀ ਫਰਵਰੀ ਹੈ, 28 ਫਰਵਰੀ ਨੂੰ ਸ਼੍ਰੋਮਣੀ akali dal ਦੇ ਵੱਲੋਂ ਵੀ ਜਿਹੜੀ ਆਪਣੀ ਭਰਤੀ ਹੋਈ ਹੈ, ਭਰਤੀ ਨਾਲ ਸੰਬੰਧਿਤ ਇੱਕ ਮੀਟਿੰਗ ਵੀ ਸੱਦੀ ਗਈ ਹੈ। ਉਹਦੇ ਸੰਬੰਧ ਦੇ ਵਿੱਚ ਉਹ ਸਾਰੀ ਜਿੱਥੇ ਹੁਣ ਭਰਤੀਆਂ ਹੋਈਆਂ ਨੇ, ਉਹ ਪਰਚੀ ਜਮ੍ਹਾਂ ਕਰਵਾਉਣ ਵੀ ਉੱਥੇ ਜਾਣਗੀਆਂ। ਉਸ ਨੂੰ ਲੈ ਕੇ ਹੁਣ 1 ਮਾਰਚ ਨੂੰ ਕੀ akali dal ਨਵੀਂ ਜਿਹੜੀ ਭਰਤੀ ਦੇ ਤਹਿਤ akali dal ਦਾ ਜਿਹੜਾ ਪ੍ਰਧਾਨ ਚੁਣਦਾ ਜਾਂ ਫਿਰ ਨਹੀਂ, ਕੀ akali dal ਦੀ ਜਿਹੜੀ ਭਰਤੀ ਹੋਈ ਹੈ ਕੀ ਉਹ ਸਹੀ ਹੋਈ ਹੈ ਜਾਂ ਫਿਰ ਉਹਦੇ ਵਿੱਚ ਵੀ ਕੋਈ ਗੜਬੜ ਹੈ। ਕਿ ਜਿਸ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਕਿਹਾ ਗਿਆ ਸੀ ਆਧਾਰ ਕਾਰਡ ਲੈ ਕੇ ਬਕਾਇਦਾ ਜੈਨੂਅਨ ਤਰੀਕੇ ਦੇ ਨਾਲ ਹੋਵੇ, ਬੋਗਸ ਨਾ ਹੋਵੇ ਭਰਤੀ, ਕੀ ਇਸ ਦੇ ਵਿੱਚ ਹੁਣ ਕੀ ਹੋਵੇਗਾ, ਇਸ ਨੂੰ ਲੈ ਕੇ ਵੀ ਸਵਾਲ ਉੱਠਣੇ ਸ਼ੁਰੂ ਹੋ ਚੁੱਕੇ ਨੇ। ਕਿਉਂਕਿ ਕਿਹਾ ਜਾ ਰਿਹਾ ਕਿ akali dal ਝੂਠ ਬੋਲ ਰਿਹਾ, ਉਹਨਾਂ ਦੇ ਕੋਲ ਤਕਰੀਬਨ 4, 4.5 ਲੱਖ ਤੱਕ ਹੀ ਭਰਤੀ ਹੋ ਸਕੀ ਹੈ। ਹੁਣ ਪਿੰਡਾਂ ਦੇ ਵਿੱਚ ਕਿਹੜੇ ਪਿੰਡਾਂ ਦੇ ਵਿੱਚ ਭਰਤੀ ਨਹੀਂ ਹੋਈ, ਕਈ ਪਿੰਡਾਂ ਦੇ ਵਿੱਚ ਤਾਂ ਹੁਣ ਇਹ ਜਾਂਚ ਦਾ ਵਿਸ਼ਾ ਹੋਊਗਾ ਕਿ ਜਿਹੜੀ ਭਰਤੀ ਕੀਤੀ ਗਈ ਹੈ ਕੀ ਕੀ ਸਹੀ ਕੀਤੀ ਗਈ ਹੈ, ਆਧਾਰ ਕਾਰਡ ਲਏ ਗਏ ਨੇ, ਭਰਤੀ ਦੀ ਪ੍ਰਕਿਰਿਆ ਕੀ ਹੋਈ ਹੋਵੇਗੀ, ਇਸ ਨੂੰ ਲੈ ਕੇ ਸਭ ਦੀਆਂ ਨਜ਼ਰਾਂ ਨੇ। ਸੋ ਫਿਲਹਾਲ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਤੇ ਕੱਲ੍ਹ ਫਿਰ ਕਿਸੇ ਖਬਰ ਦੇ ਉੱਤੇ ਚਰਚਾ ਕਰਾਂਗੇ। ਧੰਨਵਾਦ।